ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can TV Punjabi, ਮੈਂ ਹਰਵਿੰਦਰ ਸਿੰਘ ਬੱਦਨ। ਇਸ ਵੇਲੇ ਦੀ ਵੱਡੀ ਖਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜੁੜੀ ਹੋਈ ਹੈ, SGPC ਦੇ ਨਾਲ ਜੁੜੀ ਹੋਈ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਆਪਣਾ ਅਸਤੀਫਾ ਦਿੱਤਾ ਸੀ, ਅਸਤੀਫੇ ਤੋਂ ਬਾਅਦ ਦੋ ਤਿੰਨ ਵਾਰ ਉਹਨਾਂ ਨੂੰ ਸਵਾਲ ਕੀਤੇ ਗਏ ਤਾਂ ਉਹਨਾਂ ਨੇ ਕਿਹਾ ਸੀ ਕਿ ਜੋ ਮਰਜ਼ੀ ਹੋ ਜਾਏ, ਮੈਂ ਅਸਤੀਫਾ ਵਾਪਸ ਨਹੀਂ ਲੈਣਾ, ਜੋ ਦੇਖਣਾ ਅੰਤਰਿਮ ਕਮੇਟੀ ਆਪ ਦੇਖੇ। ਪਰ ਇਸ ਸਭ ਦੇ ਬਾਵਜੂਦ ਲਗਾਤਾਰ ਚਰਚਾਵਾਂ ਚੱਲਦੀਆਂ ਰਹੀਆਂ। ਅੰਤਰਿਮ ਕਮੇਟੀ ਨੇ ਦੋ ਵਾਰ ਉਹਨਾਂ ਦਾ ਅਸਤੀਫਾ ਵਾਪਸ ਮੋੜਿਆ ਤੇ ਅੱਜ ਹੁਸ਼ਿਆਰਪੁਰ ਵਿਖੇ ਹਰਜਿੰਦਰ ਸਿੰਘ ਧਾਮੀ ਦੀ ਰਿਹਾਇਸ਼ ਤੇ ਸੁਖਬੀਰ ਸਿੰਘ ਬਾਦਲ ਪਹੁੰਚਦੇ ਨੇ। ਸ਼੍ਰੋਮਣੀ ਅਕਾਲੀ ਦਲ ਤੋਂ ਸੁਖਬੀਰ ਸਿੰਘ ਬਾਦਲ ਉੱਥੇ ਪਹੁੰਚਦੇ ਨੇ। ਤਾਂ ਉਸ ਤੋਂ ਬਾਅਦ ਤਾਂ ਹੁਣ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮੁੜ ਤੋਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਅਹੁਦਾ ਹੈ, ਉਹ ਸੰਭਾਲਣ ਲਈ ਤਿਆਰ ਹੋ ਗਏ ਨੇ। ਜੋ ਉਹਨਾਂ ਨੇ ਅਸਤੀਫਾ ਦਿੱਤਾ ਸੀ, ਉਹ ਵਾਪਸ ਲੈਣਗੇ ਤੇ ਹੁਣ ਦੁਬਾਰਾ ਤੋਂ ਉਹ SGPC ਦੇ ਪ੍ਰਧਾਨ ਵਜੋਂ ਕੰਮ ਕਰਨਗੇ। ਤੇ ਦੂਜੇ ਪਾਸੇ ਅੱਜ 18 ਤਰੀਕ ਤੋਂ ਜੋ 7 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਸੀ, ਉਹਨਾਂ ਵਿੱਚ ਬੇਸ਼ੱਕ ਜੋ ਪ੍ਰਧਾਨਗੀ ਹੈ ਉਸ ਦੇ ਵਿੱਚ ਵੀ ਹਰਜਿੰਦਰ ਸਿੰਘ ਧਾਮੀ ਨੂੰ ਦਿੱਤੀ ਗਈ ਸੀ ਤੇ ਨਾਲ ਬਡੂੰਗਰ ਸਾਹਿਬ ਸਨ, ਤਾਂ ਇਹਨਾਂ ਵੱਲੋਂ ਅਸਤੀਫੇ ਦਿੱਤੇ ਗਏ ਸੀ। ਪੰਜ ਮੈਂਬਰੀ ਕਮੇਟੀ ਬਚੀ ਸੀ, ਜਿਸ ਤੋਂ ਬਾਅਦ ਲਗਾਤਾਰ ਉਹਨਾਂ ਵੱਲੋਂ ਭਰਤੀ ਦੀਆਂ ਗੱਲਾਂ ਚੱਲਦੀਆਂ ਰਹੀਆਂ ਤੇ ਅੱਜ ਤੋਂ ਭਰਤੀ ਸ਼ੁਰੂ ਹੋਈ ਹੈ। ਤੇ ਅੱਜ ਹੀ ਸੁਖਬੀਰ ਸਿੰਘ ਬਾਦਲ ਹਰਜਿੰਦਰ ਸਿੰਘ ਧਾਮੀ ਨੂੰ ਮਿਲਣ ਲਈ ਉਹਨਾਂ ਦੇ ਘਰ ਹੁਸ਼ਿਆਰਪੁਰ ਵਿਖੇ ਪਹੁੰਚਦੇ ਨੇ ਤੇ ਉੱਥੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਦੇ ਨੇ। ਤੇ ਹੁਣ ਇੱਕ ਦੋ ਦਿਨਾਂ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੁੜ ਤੋਂ ਜੋ SGPC ਪ੍ਰਧਾਨ ਦਾ ਅਹੁਦਾ ਸੰਭਾਲ ਲੈਣਗੇ ਅਤੇ ਦੁਬਾਰਾ ਤੋਂ ਜਿਵੇਂ SGPC ਦਾ ਕਾਰ ਚੱਲ ਰਿਹਾ ਸੀ, ਉਸੇ ਤਰੀਕੇ ਨਾਲ ਚੱਲੇਗਾ, ਕਿਉਂਕਿ SGPC ਦਾ ਅੰਤਰਿਮ ਬਜਟ ਵੀ ਪੇਸ਼ ਹੋਣਾ ਹੈ ਤਾਂ ਪ੍ਰਧਾਨ ਤੋਂ ਬਿਨਾਂ ਬਜਟ ਕਿਵੇਂ ਪੇਸ਼ ਹੋਵੇਗਾ, ਇਸ ਨੂੰ ਲੈ ਕੇ ਵੱਡੇ ਸਵਾਲ ਸਨ। ਤਾਂ ਹੁਣ ਜੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਉਹ SGPC ਦੇ ਪ੍ਰਧਾਨਗੀ ਦਾ ਅਹੁਦਾ ਦੁਬਾਰਾ ਸੰਭਾਲਣਗੇ। ਤੇ ਹੁਣ ਨਾਲ ਹੀ ਇਹ ਵੀ ਦੁਬਾਰਾ ਚਰਚਾ ਸ਼ੁਰੂ ਹੋ ਗਈ ਹੈ ਕਿ ਜੋ ਹੁਣ ਪੰਜ ਮੈਂਬਰੀ ਕਮੇਟੀ ਬਚੀ ਸੀ, ਕਿ SGPC ਦੇ ਜੋ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੁਬਾਰਾ ਤੋਂ ਉਸ ਕਮੇਟੀ ਦੇ ਵਿੱਚ ਸ਼ਾਮਲ ਹੁੰਦੇ ਨੇ, ਕਿ ਉਸ ਕਮੇਟੀ ਦੇ ਵਿੱਚ ਦੁਬਾਰਾ ਤੋਂ ਮੁੜ ਕੇ ਉਹ ਅਹੁਦਾ ਸੰਭਾਲਦੇ ਨੇ, ਇਹ ਜ਼ਰੂਰ ਇੱਕ ਸਵਾਲ ਬਣਿਆ ਹੋਇਆ ਹੈ। ਪਰ ਉਹ SGPC ਦੀ ਪ੍ਰਧਾਨਗੀ ਦਾ ਅਹੁਦਾ ਜਲਦ ਸੰਭਾਲਣਗੇ।